ਸਰਕਾਰੀ ਮੁਲਾਜ਼ਮ ਬਣ ਕੇ 42 ਲੱਖ ਰੁਪਏ ਤੱਕ ਦੀ ਇਹ ਰਿਸ਼ਵਤ ਲੈਣ ਵਾਲਾ ਜਿਹੜਾ ਵਿਅਕਤੀ ਹੈ, ਦੱਸਦੇ ਕਿ ਵਿਜੀਲੈਂਸ ਬਿਊਰੋ ਦੇ ਵੱਲੋਂ ਇਸ ਨੂੰ ਕਾਬੂ ਕਰ ਲਿਆ ਜਾਂਦਾ ਹੈ। ਤਾਂ ਪੰਜਾਬ ਵਿਜੀਲੈਂਸ ਬਿਊਰੋ ਨੇ ਭ੍ਰਿਸ਼ਟਾਚਾਰ ਵਿਰੁੱਧ ਇੱਕ ਮੁਹਿੰਮ ਚਲਾਈ ਹੈ, ਜਿਸ ਦੌਰਾਨ ਇੱਕ ਆਮ ਵਿਅਕਤੀ ਜਗਤ ਰਾਮ ਵਾਸੀ ਮੁੱਲਾਪੁਰ ਦਾਖਾ ਤੇ ਜ਼ਿਲ੍ਹਾ ਲੁਧਿਆਣਾ ਨੂੰ ਸਰਕਾਰੀ ਅਧਿਕਾਰੀ ਬਣ ਕੇ 42 ਲੱਖ ਰੁਪਏ ਰਿਸ਼ਵਤ ਲੈਣ ਦੇ ਦੋਸ਼ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਜੇ ਖੁਲਾਸਾ ਕਰਦੇ ਹੋਏ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਉਕਤ ਜਿਹੜਾ ਮੁਲਜ਼ਮ ਹੈ ਵਿਰੁੱਧ ਕੇਸ ਸ਼ਿਕਾਇਤਕਰਤਾ ਰਕੇਸ਼ ਸਚਦੇਵਾ ਵਾਸੀ BS ਨਗਰ ਪੱਖੋਵਾਲ ਰੋਡ ਲੁਧਿਆਣਾ ਦੇ ਵੱਲੋਂ ਮੁੱਖ ਮੰਤਰੀ ਦੀ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਉੱਪਰ ਭੇਜੀ ਗਈ ਸ਼ਿਕਾਇਤ ਦੇ ਆਧਾਰ ਦੇ ਉੱਤੇ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਉਹਨਾਂ ਨੇ ਦੋਸ਼ ਲਗਾਏ ਨੇ ਕਿ ਜਗਤ ਰਾਮ ਨੇ ਲੁਧਿਆਣਾ ਇੰਪਰੂਵਮੈਂਟ ਟਰਸਟ ਯਾਨੀ ਕਿ LIT ਕੋਲ ਉਸਦੇ ਲੰਬਿਤ ਪਏ ਇਤਰਾਜ਼ਹੀਨਤਾ ਸਰਟੀਫਿਕੇਟ ਦਿਵਾਉਣ ਲਈ ਉਸਦੇ ਕੋਲੋਂ 42 ਲੱਖ ਰੁਪਏ ਨੇ ਜਿਹੜੇ ਰਿਸ਼ਵਤ ਲਈ ਸੀ ਤੇ ਜਿਸ ਦੇ ਤਹਿਤ ਉਸ ਨੂੰ ਕਾਬੂ ਕਰ ਲਿਆ ਗਿਆ ਹੈ।
ਇੱਕ ਰਕੇਸ਼ ਸਚਦੇਵਾ ਨੇ, ਸ਼ਹੀਦ ਭਗਤ ਸਿੰਘ ਨਗਰ ਲੁਧਿਆਣਾ ਦੇ ਰਹਿਣ ਵਾਲੇ। ਇਹ ਰੈਡੀਮੇਡ ਆਪਣੇ ਗਾਰਮੈਂਟਸ ਦਾ ਇਹਨਾਂ ਦੀ ਸ਼ਾਪ ਹੈਗੀ ਆ, ਕੱਪੜੇ ਵਗੈਰਾ ਦਾ ਕਾਰੋਬਾਰ ਕਰਦੇ ਨੇ। ਔਰ ਇੱਕ ਜਗਤ ਰਾਮ ਨਾਮ ਦਾ ਵਿਅਕਤੀ ਹੈਗਾ, ਮੁੱਲਾਪੁਰ ਦਾ ਰਹਿਣ ਵਾਲਾ। ਇਹ ਇਹਨਾਂ ਨੂੰ ਇੰਪਰੂਵਮੈਂਟ ਟਰਸਟ ਵਿੱਚ ਮਿਲਿਆ ਸੀਗਾ ਲੁਧਿਆਣੇ। ਇਹਨਾਂ ਨੇ ਐਕਚੁਅਲੀ ਤਿੰਨ ਪ੍ਰਾਪਰਟੀ ਖਰੀਦੀਆਂ ਹੋਈਆਂ, 2017 ਵਿੱਚ ਇੱਕ, 2019 ਚ ਇੱਕ, 2020 22 ਵਿੱਚ। ਇਹਨਾਂ ਦਾ ਕਹਿਣਾ ਸੀ ਅਸੀਂ ਉਹ ਸਾਰਾ ਪੇਮੈਂਟ ਵਗੈਰਾ ਕਰਤੀ ਸੀ, ਬਾਕੀ ਜਿਹੜੀ ਫਾਰਮੈਲਿਟੀ ਸਾਰੀਆਂ ਪੂਰੀ ਕਰਨ ਵਾਸਤੇ ਇੰਪਰੂਵਮੈਂਟ ਟਰਸਟ 'ਚ ਫਾਈਲਾਂ ਲਗਾਈਆਂ ਸੀ, ਕਿਉਂਕਿ ਉਹ ਇੰਪਰੂਵਮੈਂਟ ਟਰਸਟ ਦੇ ਅੰਡਰ ਆਉਂਦਾ ਹੈਗਾ, ਉਹਨਾਂ ਕੋਲ ਐਨਓਸੀ ਵਗੈਰਾ ਲੈ ਕੇ ਫੇਰ ਹੀ ਮਾਲਕੀ ਬਣਦੀ ਹੈ। ਇਹ ਕਹਿੰਦੇ ਕਾਫੀ ਅਸੀਂ ਪਰੇਸ਼ਾਨ ਹੋ ਰਹੇ ਸੀ, ਸਾਨੂੰ ਕੰਮ ਸਾਡਾ ਹੋ ਨਹੀਂ ਰਿਹਾ ਸੀ। ਤੇ ਬਾਅਦ ਵਿੱਚ ਜਗਤ ਰਾਮ ਜਿਹੜਾ ਇਹਨਾਂ ਨੂੰ ਮਿਲਿਆ ਹੈਗਾ, ਇਹਨੇ ਆਪਣੇ ਆਪ ਨੂੰ ਇੰਟਰੋਡਿਊਸ ਕੀਤਾ ਵੀ ਇਹ ਲੱਗਾ ਹੋਇਆ ਇਸ ਆਫਿਸ ਦੇ ਵਿੱਚ ਹੀ, ਬਾਕੀ ਚੰਡੀਗੜ੍ਹ ਵੀ ਸੀਨੀਅਰ ਅਫਸਰ ਦੇ ਨਾਲ ਮੇਰੇ ਲਿੰਕ ਹੈਗੇ ਨੇ, ਉੱਥੇ ਲੱਗਾ ਹੋਇਆ। ਆਪਣੇ ਆਪ ਨੂੰ ਇਹਨੇ ਮੁਲਾਜ਼ਮ ਦੱਸਿਆ ਸੀਗਾ ਔਰ ਇਹਨਾਂ ਨੇ ਕਿਹਾ ਵੀ ਇਦਾਂ ਤੇਰਾ ਕੰਮ ਨਹੀਂ ਹੋਣਾ, ਇਹ ਪੈਸੇ ਦੇ ਕੇ ਹੀ ਤੇਰਾ ਕੰਮ ਹੋਏਗਾ। ਤੇ ਉਹ ਫਿਰ ਇਸ ਤਰ੍ਹਾਂ ਇਹ ਇਹਦੇ ਬਹਿਕਾਵੇ ਚ ਆ ਗਿਆ। ਇਹਨੇ ਕਿਹਾ ਵੀ ਮੈਂ ਡਰਦੇ ਮੇਰਾ ਕੰਮ ਨਹੀਂ ਹੋ ਰਿਹਾ ਸੀ, ਮੈਂ ਕਿਹਾ ਚਲੋ ਠੀਕ ਹੈ, ਪੈਸੇ ਦੇ ਦਿਆਂਗੇ। ਤੇ ਇਹਦਾ ਕਹਿਣਾ ਹੈਗਾ ਇਹਨਾਂ ਮੁਤਾਬਕ ਵੀ ਤਕਰੀਬਨ 42 ਲੱਖ 60 ਹਜ਼ਾਰ ਰੁਪਇਆ ਇਹਨਾਂ ਕੋਲ ਲਿਆ ਇਹਨਾਂ ਨੇ, ਜਿਹਦੇ ਵਿੱਚ ਕਰੀਬ 4 ਲੱਖ ਦੇ ਕਰੀਬ ਜਿਹੜਾ ਹੈਗਾ ਆਨਲਾਈਨ ਪੇਮੈਂਟ ਇਹਨੇ ਲਈ ਹੈ 2 ਸਾਲਾਂ ਦੇ ਵਿੱਚ ਵਿੱਚ। ਔਰ ਇਹਨਾਂ ਨੇ ਉਹਨੂੰ ਲਗਾਤਾਰ ਪੈਸੇ ਦਿੰਦੇ ਰਹੇ ਇੰਸਟਾਲਮੈਂਟ 'ਚ। ਤੇ ਉਹ ਫਿਰ ਜਦੋਂ ਇਹਨਾਂ ਦਾ ਕੰਮ ਨਹੀਂ ਹੋਇਆ, ਇਹ ਫਿਰ ਇਹਨੂੰ ਫੋਨ ਫਾਨ ਵੀ ਕਰਦੇ ਰਹੇ। ਫਿਰ ਇਹਨਾਂ ਨੂੰ ਇਹ ਪਤਾ ਲੱਗਾ ਵੀ ਇਹ ਮੁਲਾਜ਼ਮ ਨਹੀਂ ਹੈਗਾ, ਇਹ ਪ੍ਰਾਈਵੇਟ ਬੰਦਾ ਹੈਗਾ। ਇਹਨਾਂ ਨੇ ਫਿਰ ਐਂਟੀ ਕਰਪਸ਼ਨ ਐਕਸ਼ਨ ਲਾਈਨ ਜਿਹੜੀ ਪੰਜਾਬ ਗਵਰਨਮੈਂਟ ਦੀ ਹੈ, ਉੱਥੇ ਉਹਨਾਂ ਨੇ ਕੰਪਲੇਂਟ ਪਾਈ ਆ। ਸਾਡੇ ਕੋਲ ਜਦੋਂ ਕੰਪਲੇਂਟ ਆਈ ਹੈ, ਸਾਰੀ ਵੈਰੀਫਿਕੇਸ਼ਨ ਕੀਤੀ ਗਈ ਹੈ ਔਰ ਇਹ ਬਕਾਇਦਾ ਰਿਕਾਰਡਿੰਗ ਦੇ ਵਿੱਚ 37 ਲੱਖ ਮੰਨ ਵੀ ਰਿਹਾ ਹੈਗਾ ਮੈਂ ਲਿਆ ਹੋਇਆ। ਔਰ ਇਹਨੂੰ ਅਸੀਂ ਅੱਜ ਤਫਤੀਸ਼ ਦੌਰਾਨ ਜਿਹੜਾ ਹੈਗਾ ਇਹਨੂੰ ਸਭ ਵੈਰੀਫਿਕੇਸ਼ਨ ਜਦੋਂ ਕੀਤੀ, ਹਾਲਾਤ ਸਹੀ ਪਾਏ ਜਾਣ ਤੇ ਮੁਕੱਦਮਾ ਦਰਜ ਕੀਤਾ ਗਿਆ ਔਰ ਇਹਨੂੰ ਅੱਜ ਗ੍ਰਿਫਤਾਰ ਕਰ ਲਿਆ ਮੁੱਲਾਂਪੁਰ ਤੋਂ ਔਰ ਇਹਨੂੰ ਕੱਲ੍ਹ ਨੂੰ ਅਸੀਂ ਅਦਾਲਤ 'ਚ ਪੇਸ਼ ਕਰਾਂਗੇ। ਇਹ ਪ੍ਰਾਈਵੇਟ ਵਿਅਕਤੀ ਹੈ। ਬਾਕੀ ਜਿਹੜਾ ਇੰਪਰੂਵਮੈਂਟ ਟਰਸਟ ਦੇ EMPLOYEES ਨੇ, ਉਹਨਾਂ ਬਾਰੇ ਜੋ ਵੀ ਅੱਗੇ ਫਰਦਰ ਜੈਸੇ ਹਾਲਾਤ ਵਿੱਚ ਸਾਹਮਣੇ ਗੱਲ ਆਏਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।